ਦੇਖੋ, ਏਕੇ 'ਚ ਬਲ ਹੁੰਦਾ ਹੈ ਤਰਲੋਚਨ ਜੀ। ਅਸੀਂ ਏਕੇ ਦਾ ਪ੍ਰਸਾਰ ਕਰ ਰਹੇ ਹਾਂ। ਅਸੀਂ ਇਕੱਲੇ ਪੈਨਸ਼ਨਰ ਨਹੀਂ, ਅਸੀਂ ਮੁਲਾਜ਼ਮਾਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ। ਮੁਲਾਜ਼ਮਾਂ ਦੇ ਮੋਢੇ ਨਾਲ ਮੋਢਾ ਲੈ ਕੇ ਅਸੀਂ ਪੰਜਾਬ ਲੈਵਲ ਤੇ ਮੁਲਾਜ਼ਮ ਤੇ ਪੈਨਸ਼ਨ ਫਰੰਟ ਬਣਾਇਆ ਹੋਇਆ, ਜਿਹਦੇ ਤਹਿਤ ਅਸੀਂ ਘੋਲਾਂ ਦੀ ਰੂਪਰੇਖਾ ਤਿਆਰ ਕਰਦੇ ਹਾਂ, ਉਹਨਾਂ ਤੇ ਅਮਲ ਕਰਦੇ ਹਾਂ ਤੇ ਵੱਧ ਤੋਂ ਵੱਧ ਪੈਨਸ਼ਨਰਜ਼ ਨੂੰ ਉਹਨਾਂ ਘੋਲਾਂ ਦੇ ਵਿੱਚ ਸ਼ਮੂਲੀਅਤ ਕਰਾਉਣ ਵਾਸਤੇ ਉਹਨਾਂ ਨੂੰ ਅਵਗਤ ਕਰਾਉਣੇ ਆ, ਜਾਣੂ ਕਰਾਉਣੇ ਆ, ਸਟਿਮੂਲੇਟ ਕਰਦੇ ਹਾਂ, ਕਿਉਂਕਿ ਸਾਡਾ ਰਾਈਟ ਹੈ ਪੁਰਅਮਨ ਅੰਦੋਲਨ ਕਰਨਾ, ਕੋਈ ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲੈਂਦੇ। ਤਾਂ ਪਿਛਲੇ ਸਮੇਂ
ਮੇਰਾ ਖਿਆਲ ਫਰੰਟ ਦੇ ਸਾਰੇ ਕਨਵੀਨਰ ਜਿਹੜੇ ਉਹਨਾਂ ਦੇ ਤੇ ਪਰਚਾ ਵੀ ਦਰਜ ਹੋਇਆ Chandigarh.
ਹਾਂਜੀ, ਮੇਰੇ ਤੇ ਵੀ ਹੋਇਆ। ਤੇ ਅਸੀਂ ਫਿਰ ਸਮੇਂ-ਸਮੇਂ ਤੇ ਜਦੋਂ ਸਾਡੀ ਇੱਕ ਅੱਧੀ ਵਾਰ ਸਰਕਾਰ ਨਾਲ ਗੱਲ ਹੋਈ, ਉੱਥੇ ਅਸੀਂ ਮਸਲਾ ਰੱਖਿਆ ਵੀ ਅਸੀਂ ਤਾਂ ਪੁਰਅਮਨ ਅੰਦੋਲਨ ਕੀਤਾ ਹੈ।
ਜੀ।
ਤੇ ਚੰਡੀਗੜ੍ਹ ਦੇ SSP ਬੀਬੀ ਅਵਨੀਤ ਕੌਰ ਸੀ ਸ਼ਾਇਦ, ਹਾਂ, ਉਹਨੂੰ ਵੀ ਅਸੀਂ ਦੋ ਵਾਰੀ ਸਾਡਾ ਵਫਦ ਮਿਲਿਆ, DC Chandigarh ਨੂੰ ਵੀ ਮਿਲਿਆ ਸਾਡਾ।
ਕੰਵਰਜੀਤ।
ਅਸੀਂ ਦੱਸਿਆ ਵੀ ਅਸੀਂ ਤਾਂ ਕੋਈ ਕ੍ਰਾਈਮ ਨਹੀਂ ਕੀਤਾ। ਉਹ ਕਹਿੰਦੇ ਵੀ ਇੱਥੇ ਮਟਕਾ ਚੌਂਕ ਦੇ ਵਿੱਚ ਦਫਾ 44 ਲੱਗੀ ਹੋਈ ਸੀ, ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਤੁਸੀਂ ਉੱਥੇ ਟ੍ਰੈਫਿਕ ਨੂੰ ਜਾਮ ਕੀਤਾ। ਅਸੀਂ ਕਹਿੰਦੇ ਇਹ ਤੁਸੀਂ ਇਹਦੀ ਸੰਜੀਦਗੀ ਨਾਲ ਪੜਤਾਲ ਕਰਾ ਲਓ ਵੀ ਅਸੀਂ ਇਕੱਠ ਜ਼ਰੂਰ ਕੀਤਾ, ਸਾਡੇ 'ਚ ਆਕਰੋਸ਼ ਹੈ, ਸਾਡੇ ਰਾਈਟਸ ਵਾਇਲੇਟ ਹੋ ਰਹੇ ਹੈ। ਤਾਂ ਜਿਹੜਾ ਪੁਲਿਸ ਪ੍ਰਬੰਧ ਸੀ, ਉਹਨਾਂ ਦੀਆਂ ਗੱਡੀਆਂ, ਉਹਨਾਂ ਦੀ ਗਿਣਤੀ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੇ ਗੱਡੀਆਂ ਨੇ ਟ੍ਰੈਫਿਕ ਨੂੰ ਜਾਮ ਕਰਤਾ। ਅਸੀਂ ਕਾਹਤੇ ਅਗਲਾ ਪ੍ਰੋਗਰਾਮ ਇਹ ਹੈ ਕਿ ਸਰਕਾਰ ਨੇ ਸਾਨੂੰ ਸਮੇਂ-ਸਮੇਂ ਤੇ ਜਦੋਂ ਵੀ ਅਸੀਂ ਕੋਈ ਘੋਲ ਵਿੱਢਦੇ ਹਾਂ, ਕੋਈ ਧਰਨਾ, ਮੁਜ਼ਾਹਰਾ, ਕੋਈ ਘਿਰਾਓ ਦਾ ਪ੍ਰੋਗਰਾਮ ਲਿਖਦੇ ਹਾਂ, ਸਰਕਾਰ ਸਾਨੂੰ ਮੀਟਿੰਗ ਦਾ ਸਮਾਂ ਦੇ ਦਿੰਦੀ ਹੈ।
ਕੀ ਅਗਲਾ ਪ੍ਰੋਗਰਾਮ ਕੀ ਹੈ? ਜੀ।
ਤਾਂ ਹੁਣ ਤੱਕ ਮੁੱਖ ਮੰਤਰੀ ਨੇ ਇੱਕ ਮੀਟਿੰਗ ਤੋਂ ਸਿਵਾਏ 1 ਜੁਲਾਈ 2024 ਨੂੰ ਮੀਟਿੰਗ ਕੀਤੀ ਸੀ ਹਾਂ, ਫਗਵਾੜੇ।
ਫਗਵਾੜੇ।
ਉਦੋਂ ਬੜੀ ਖੁੱਲ੍ਹੇ ਰੂਪ 'ਚ ਮੀਟਿੰਗ ਹੋਈ। ਉਹਦੇ ਵਿੱਚ ਬੜੀਆਂ ਸਪਸ਼ਟ ਸਾਫ਼ ਸਾਰੀਆਂ ਗੱਲਾਂ ਅਸੀਂ ਕੀਤੀਆਂ, ਜੋ ਸਾਡੇ ਮਤਲਬ ਸਾਡੇ ਪ੍ਰੋਬਲਮ ਸੀਗੀਆਂ, ਅਸੀਂ ਇਕੱਲੀ ਇਕੱਲੀ ਗੱਲ ਮੁੱਖ ਮੰਤਰੀ ਕੋਲ ਰੱਖੀ। ਤਾਂ ਉਹਨਾਂ ਦੇ ਅਫੀਸਰਸ ਵੀ ਉੱਥੇ ਹਾਜ਼ਰ ਸੀ, ਦੋ ਤਿੰਨ ਮੰਤਰੀ ਵੀ ਹਾਜ਼ਰ ਸੀ। ਤਾਂ ਉਹਨਾਂ ਨੇ ਇਹ ਸਾਫ਼ ਸ਼ਬਦਾਂ ਵਿੱਚ ਕਿਹਾ ਵੀ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ। ਅਸੀਂ ਕਿਹਾ ਸਾਡੇ DA ਦੇ ਕਿਸ਼ਤਾਂ ਤਾਂ ਰਿਲੀਜ਼ ਕਰ ਦਿਓ। ਕਹਿੰਦੇ ਤੁਸੀਂ ਆਹ ਚੋਣ ਜਾਬਤਾ ਲੱਗਾ ਹੋਇਆ, ਆਹ ਜਿਮਨੀ ਚੋਣ ਜਿਹੜੀ ਜਲੰਧਰ ਵਾਲੀ ਇਹ ਲੰਘ ਲੈਣ ਦਿਓ ਤੇ ਆਪਾਂ ਲੰਮੀ ਮੀਟਿੰਗ ਕਰਾਂਗੇ। ਸ਼ਾਇਦ I think 26 date fix ਕਰਤੀ। ਆਪਾਂ ਤੁਹਾਨੂੰ ਮੈਂ ਖਾਣਾ ਵੀ ਖਿਲਾਊਂਗਾ, ਲੰਮੀ ਤੁਹਾਡੀ ਕੋਈ ਮੰਗ ਨਹੀਂ ਛੱਡਦਾ, ਮੈਂ ਸਾਰੀਆਂ ਪੂਰੀਆਂ ਕਰ ਦੂੰ।
ਹੁਣ ਤਾਂ ਲੁਧਿਆਣੇ ਵਾਲੀ ਜਿਮਨੀ ਵੀ ਲੰਘ ਗਈ।
ਹਾਂ, ਉਹ ਦਿਨ ਨਹੀਂ ਆਇਆ ਕਿ ਮੁੱਖ ਮੰਤਰੀ ਜੀ ਸਾਡੇ ਨਾਲ ਗੱਲ ਕਰ ਲੈਣ। ਦੇਖੋ, ਜਦੋਂ ਕੋਈ ਬੰਦਾ ਗੱਲ ਕਰਨ ਤੋਂ ਭੱਜਦਾ ਹੈ ਤੇ ਇੱਥੋਂ ਤੋਂ ਤੁਸੀਂ ਅੰਦਾਜ਼ਾ ਲਗਾ ਲਓ ਵੀ ਸਰਕਾਰ ਦੀ ਨੀਅਤ ਤੇ ਨੀਤੀ ਕੀ ਹੈ। ਉਹ ਸਾਨੂੰ ਸਾਡੀਆਂ ਜਿਹੜੀਆਂ ਸਾਡੇ ਲੈਣਦਾਰੀਆਂ ਉਹਨੂੰ ਹੋਰ ਇਹ ਡੰਗ ਟਪਾਈ ਕਰ ਰਹੇ ਆ। ਤਾਂ ਅਗਲਾ ਪ੍ਰੋਗਰਾਮ ਇਹ ਹੈ ਕਿ ਅਸੀਂ ਆਨਲਾਈਨ ਮੀਟਿੰਗ ਕਰਕੇ 5 ਤੋਂ 12 ਅਗਸਤ ਤੱਕ ਡਿਸਟ੍ਰਿਕਟ ਹੈੱਡਕੁਆਟਰਾਂ ਤੇ।